ਗੁਰੂ ਪਿਆਰੀ ਸਾਧ ਸੰਗਤ ਜੀ, ਪਿਛਲੇ ਜਨਮ ਵਿੱਚ ਭਗਤ ਫ਼ਰੀਦ ਜੀ ਦਾ ਕੁਰੈਸ਼ੀ ਜੱਟ ਦੇ ਘਰ ਜਨਮ ਸੀ। ਫ਼ਕੀਰਾਂ ਦੀ ਸੰਗਤ ਕਰਕੇ ਭਗਤ ਫ਼ਰੀਦ ਜੀ ਜੰਗਲ ਵਿੱਚ ਜਾ ਕੇ ਰੱਬ ਦੀ ਬੰਦਗੀ ਕਰਨ ਲੱਗੇ। ਜਿੱਥੇ ਬੈਠ ਕੇ ਇਹ ਤਪੱਸਿਆ ਕਰ ਰਹੇ ਸੀ, ਉਸ ਰਸਤਿਓਂ ਚਾਰ ਚੋਰ ਚੋਰੀ ਕਰਨ ਵਾਸਤੇ ਜਾ ਰਹੇ ਸਨ। ਭਗਤ ਫ਼ਰੀਦ ਜੀ ਨੂੰ ਦੇਖ ਕੇ ਉਹਨਾਂ ਚੋਰਾਂ ਨੇ ਇਹ ਸੁੱਖਣਾ ਸੁੱਖੀ, ਜੇਕਰ ਸਾਡੇ ਹੱਥ ਕੁਝ ਪਦਾਰਥ ਲੱਗ ਜਾਵੇ ਤਾਂ ਇਸ ਫ਼ਕੀਰ ਨੂੰ ਪਦਾਰਥ ਦੇ ਆਵਾਂਗੇ। ਨਗਰ ਵਿੱਚ ਜਾ ਕੇ ਕਿਸੇ ਦੀ ਹੱਟੀ ਨੂੰ ਚੋਰਾਂ ਨੇ ਸੰਨ੍ਹ ਲਾਈ ਤਾਂ ਵੇਖਿਆ ਬਹੁਤ ਸਾਰੀ ਮਠਿਆਈ ਦੇ ਥਾਲ ਭਰੇ ਪਏ ਹਨ, ਕਿਉਂਕਿ ਉਹ ਹਲਵਾਈ ਦੀ ਹੱਟੀ ਸੀ। ਚੋਰਾਂ ਨੇ ਚਾਦਰ ਵਿੱਚ ਮਠਿਆਈ ਬੰਨ੍ਹ ਲਈ, ਫਿਰ ਉਸੇ ਰਸਤਿਓਂ ਵਾਪਸ ਨੂੰ ਆਏ। ਉਹਨਾਂ ਚੋਰਾਂ ਨੇ ਵਿਚਾਰਿਆ ਕਿ ਇਸ ਫ਼ਕੀਰ ਦੀ ਕਿਰਪਾ ਨਾਲ ਅਸੀਂ ਸੁੱਖ ਦੇ ਨਾਲ ਚੋਰੀ ਕਰਕੇ ਘਰ ਨੂੰ ਜਾ ਰਹੇ ਹਾਂ, ਇਸ ਫ਼ਕੀਰ ਦੀ ਸੁੱਖਣਾ ਦਿੰਦੇ ਚੱਲੀਏ। ਉਹਨਾਂ ਚੋਰਾਂ ਨੇ ਬਹੁਤ ਸਾਰੀ ਮਠਿਆਈ ਫ਼ਕੀਰ ਦੇ ਅੱਗੇ ਰੱਖ ਦਿੱਤੀ ਅਤੇ ਹਲੂਣਾ ਦੇ ਕੇ ਕਿਹਾ, "ਫ਼ਕੀਰ ਜੀ, ਇਹ ਖਾ ਲਵੋ।" ਫ਼ਕੀਰ ਜੀ ਬੜੇ ਭੋਲੇ-ਭਾਲੇ ਸਨ, ਕਿਉਂਕਿ ਛੋਟੀ ਅਵਸਥਾ ਤੋਂ ਫ਼ਕੀਰੀ ਧਾਰਨ ਕੀਤੀ ਸੀ ਤੇ ਨਾ ਹੀ ਉਸ ਫ਼ਕੀਰ ਨੇ ਕਦੇ ਇੰਨੀ ਸੁੰਦਰ ਮਠਿਆਈ ਖਾਧੀ ਸੀ। ਫ਼ਕੀਰ ਨੂੰ ਮਠਿਆਈ ਦਾ ਸਵਾਦ ਚੰਗਾ ਆਇਆ ਤਾਂ ਫ਼ਕੀਰ ਕਹਿਣ ਲੱਗਾ ਕਿ ਇਹ ਕੀ ਚੀਜ਼ ਹੈ? ਚੋਰਾਂ ਨੇ ਕਿਹਾ, ਇਹ ਚੋਰੀ ਹੈ, ਭਾਵ ਚੋਰੀ ਦਾ ਮਾਲ ਹੈ। ਫ਼ਕੀਰ ਕਹਿਣ ਲੱਗਾ, ਚੋਰੀ ਤਾਂ ਬੜੀ ਸਵਾਦਲੀ ਹੈ, ਚੋਰੀ ਬੜੀ ਮਿੱਠੀ ਹੈ। ਤਾਂ ਕੁਝ ਚਿਰ ਮਗਰੋਂ ਫ਼ਕੀਰ ਦੇ ਪ੍ਰਾਣ ਛੁੱਟ ਗਏ। ਫਿਰ ਉਸ ਫ਼ਕੀਰ ਦਾ ਜਨਮ ਜਮਾਲਦੀਨ ਨਾਮੇ ਸ਼ੇਖ ਦੇ ਘਰ ਹੋਇਆ। ਪਿਤਾ ਨੇ ਉਸ ਦਾ ਨਾਮ ਫ਼ਰੀਦ ਰੱਖਿਆ। ਜਦੋਂ ਇਹ ਵੱਡਾ ਹੋਇਆ ਤਾਂ ਇਸ ਦਾ ਵਿਆਹ ਵੀ ਹੋ ਗਿਆ, ਪਰ ਕੰਮ-ਕਾਰ ਕੁਝ ਨਾ ਕਰੇ, ਮਸਤ ਹੋ ਕੇ ਰੱਬ ਦੀ ਬੰਦਗੀ ਕਰਿਆ ਕਰੇ। ਇਸ ਕਰਕੇ ਪਿਤਾ ਨੇ ਫ਼ਰੀਦ ਨੂੰ ਘਰ ਤੋਂ ਅਲੱਗ ਕਰ ਦਿੱਤਾ। ਫਿਰ ਅਲੱਗ ਹੋਣ ਤੇ ਫ਼ਰੀਦ ਨੂੰ ਇਸਤਰੀ ਬਹੁਤ ਸਤਾਇਆ ਕਰੇ, ਹੇ ਰੱਬ ਦੇ ਬੰਦੇ, ਕੋਈ ਕੰਮ-ਕਾਰ ਕਰੋ ਤਾਂ ਹੀ ਘਰ ਦਾ ਨਿਰਵਾਹ ਹੋਵੇਗਾ। ਫ਼ਕੀਰ ਨੇ ਕਿਹਾ, ਮੈਂ ਕੀ ਕਰਾਂ, ਮੈਨੂੰ ਕੋਈ ਕੰਮ-ਕਾਰ ਨਹੀਂ ਆਉਂਦਾ।
ਇਸਤਰੀ ਨੇ ਕਿਹਾ, "ਫਿਰ ਤੂੰ ਚੋਰੀ ਕਰਕੇ ਖਵਾ, ਕਿਉਂਕਿ ਮੇਰੀ ਪਾਲਣਾ ਕਰਨਾ ਤੇਰਾ ਫ਼ਰਜ਼ ਹੈ।" ਫ਼ਰੀਦ ਚੋਰਾਂ ਦੀ ਸੰਗਤ ਵਿੱਚ ਜਾ ਰਲਿਆ ਤੇ ਚੋਰਾਂ ਦੇ ਨਾਲ ਚੋਰੀ ਕਰਨ ਚਲਿਆ ਗਿਆ ਅਤੇ ਜਾਂਦਿਆਂ ਹੋਇਆਂ ਰਸਤੇ ਵਿੱਚ ਕੀ ਦੇਖਿਆ ਕਿ ਕਣਕ ਪੱਕੀ ਹੋਈ ਹੈ। ਵਿਚਾਰਿਆ, ਪਹਿਲਾਂ ਇਸ ਕਣਕ ਨੂੰ ਵੱਢ ਕੇ ਘਰ ਦੇ ਆਈਏ। ਇਹਨਾਂ ਨੇ ਕਣਕ ਵੱਢੀ। ਜਦ ਪੰਡਾਂ ਬੰਨ੍ਹ ਕੇ ਚੁੱਕਣ ਲੱਗੇ ਤਾਂ ਉੱਥੇ ਇੱਕ ਮਰੇ ਹੋਏ ਬੈਲ ਦਾ ਪਿੰਜਰ ਪਿਆ ਹੋਇਆ ਸੀ, ਜੋ ਖਿੜਖਿਲਾ ਕੇ ਹੱਸ ਪਿਆ। ਉਹ ਦੋ ਚੋਰ ਤਾਂ ਪੰਡਾਂ ਸੁੱਟ ਕੇ ਨੱਸ ਗਏ ਤੇ ਫ਼ਰੀਦ ਉੱਥੇ ਹੀ ਖੜ੍ਹਾ ਰਿਹਾ। ਫ਼ਰੀਦ ਨੇ ਪੁੱਛਿਆ, "ਹੇ ਭਲੇ ਲੋਕ, ਤੂੰ ਕੌਣ ਹੈਂ ਤੇ ਕਿਸ ਕਰਕੇ ਹੱਸਿਆ ਹੈਂ?" ਉਹ ਪਿੰਜਰ ਬੋਲਿਆ, "ਹੇ ਭਾਈ, ਮੈਂ ਪਿਛਲੇ ਜਨਮ ਵਿੱਚ ਇੱਕ ਬੜਾ ਇਮਾਨਦਾਰ ਜ਼ਿਮੀਂਦਾਰ ਸੀ। ਕਿਸੇ ਦਾ ਹੱਕ ਨਹੀਂ ਸੀ ਖਾਂਦਾ। ਇੱਕ ਸਮੇਂ ਮੇਰੇ ਕਣਕ ਦੇ ਖੇਤ ਵਿੱਚ ਦੂਜੇ ਜ਼ਿਮੀਂਦਾਰ ਦੇ ਪੰਜ-ਚਾਰ ਕਣਕ ਦੇ ਸਿੱਟੇ ਮਿਲ ਗਏ। ਉਸ ਕਣਕ ਨੂੰ ਲਿਜਾ ਕੇ ਕੱਟਿਆ, ਫਿਰ ਪਸਾਇਆ ਤੇ ਫਿਰ ਖਾਧਾ। ਕੁਝ ਚਿਰ ਮਗਰੋਂ ਮੈਂ ਮਰ ਗਿਆ। ਜਦੋਂ ਮੈਂ ਪਰਲੋਕ ਵਿੱਚ ਧਰਮਰਾਜ ਦੇ ਪਾਸ ਹਾਜ਼ਰ ਹੋਇਆ ਤਾਂ ਮੇਰਾ ਹਿਸਾਬ ਹੋਣ ਲੱਗਾ। ਬਹੁਤ ਪੁੰਨ ਨਿਕਲੇ ਤੇ ਇੱਕ ਪਾਪ ਨਿਕਲਿਆ, ਜੋ ਕਿ ਮੈਂ ਭੁਲੇਖੇ ਨਾਲ ਦੂਸਰੇ ਜ਼ਿਮੀਂਦਾਰ ਦੇ ਪੰਜ-ਚਾਰ ਕਣਕ ਦੇ ਸਿੱਟੇ ਪੀਸ ਕੇ ਖਾ ਲੈਤੇ ਸਨ। ਉਸ ਪਾਪ ਦਾ ਫਲ ਭੁਗਤਣ ਲਈ ਮੈਨੂੰ ਧਰਮਰਾਜ ਨੇ ਉਸੇ ਜ਼ਿਮੀਂਦਾਰ ਦੇ ਘਰ ਬੈਲ ਬਣਾ ਕੇ ਉਤਪੰਤ ਕੀਤਾ। ਸੋ ਮੈਂ ਬੈਲ ਬਣ ਕੇ ਕਿੰਨੇ ਵਰਸ਼ ਹੀ ਉਸ ਜ਼ਿਮੀਂਦਾਰ ਦੇ ਹਲ ਅੱਗੇ ਲੱਗਿਆ ਤੇ ਬੜਾ ਦੁੱਖ ਪਾਇਆ। ਮੈਨੂੰ ਭੁਲੇਖੇ ਵਿੱਚ ਦੂਸਰੇ ਦੇ ਪੰਜ-ਚਾਰ ਸਿੱਟੇ ਖਾਣ ਦਾ ਇੰਨਾ ਦੁੱਖ ਭੁਗਤਣਾ ਪਿਆ। ਹੁਣ ਮੈਂ ਇਸ ਕਰਕੇ ਹੱਸਦਾ ਹਾਂ ਜੋ ਕਿ ਤੁਸੀਂ ਵੱਡੀ-ਵੱਡੀ ਕਣਕ ਦੀਆਂ ਪੰਡਾਂ ਬੰਨ੍ਹ ਕੇ ਲੈ ਚੱਲੇ ਹੋ। ਇੰਨਾ ਪਰਾਇਆ ਹੱਕ ਖਾ ਕੇ ਖ਼ਬਰੇ ਤੁਹਾਡਾ ਕੀ ਹਾਲ ਹੋਵੇਗਾ। ਇਹ ਵਾਰਤਾ ਸੁਣ ਕੇ ਫ਼ਰੀਦ ਜੀ ਨੂੰ ਤੀਬਰ ਬੈਰਾਗ ਉਤਪੰਨ ਹੋ ਗਿਆ ਅਤੇ ਉੱਥੇ ਹੀ ਪੰਡ ਸੁੱਟ ਕੇ ਆਪ ਤਪੱਸਿਆ ਕਰਨ ਚਲਿਆ ਗਿਆ। ਗੁਰੂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਭਗਤ ਫ਼ਰੀਦ ਜੀ ਦੀ ਸਾਖੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਅਤੇ ਸਬਸਕ੍ਰਾਈਬ ਕਰਨਾ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਵੀਡੀਓ ਕਿਵੇਂ ਲੱਗੀ।